ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਥੋੜੀ ਦੇਰ ਤੋਂ ਬਾਅਦ ਕੂਚ ਕਰਨਗੇ। ਇੱਕ ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ। ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਜਿਹੜਾ ਆ ਇਸੇ ਥਾਂ ਤੋਂ ਅੱਗੇ ਵੱਲ ਵਧੇਗਾ, ਦਿੱਲੀ ਕੂਚ ਕਰੇਗਾ। ਤੇਰਾਂ ਫਰਵਰੀ ਨੂੰ ਵੀ ਦਿੱਲੀ ਕੂਚ ਕਰਨ ਦੀ ਕੋਸ਼ਿਸ਼ਾਂ ਹੋਈਆਂ, ਇੱਕੀ ਫਰਵਰੀ ਨੂੰ ਵੀ ਕੋਸ਼ਿਸ਼ਾਂ ਹੋਈਆਂ, ਪਰ ਸਫਲ ਨਹੀਂ ਹੋਏ। ਤਾਂ ਅੱਜ ਛੇ ਤਰੀਕ ਨੂੰ ਫਿਰ ਤੋਂ ਕਿਸਾਨ ਦਿੱਲੀ ਕੂਚ ਕਰਨ ਦਾ ਵੱਡਾ ਐਲਾਨ ਕਰ ਚੁੱਕੇ। ਥੋੜੀ ਹੀ ਦੇਰ ਦੇ ਬਾਅਦ ਕੂਚ ਕਰਨਗੇ, ਪਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਜਿਹੜੇ ਪ੍ਰਬੰਧ ਨੇ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜੋ ਪ੍ਰਬੰਧ ਅੱਜ ਇੱਥੇ ਕੀਤੇ ਹੋਏ ਨੇ, ਉਹ ਇਉਂ ਲੱਗਦਾ ਕਿ ਅੱਜ ਵੀ ਸ਼ਾਇਦ ਇੱਥੇ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਜੋ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਮੈਂ ਜੋ ਜ਼ੂਮ ਕਰਕੇ ਦਿਖਾ ਰਿਹਾ ਤਸਵੀਰਾਂ, ਕਿਸ ਤਰੀਕੇ ਦੇ ਨਾਲ ਨਦੀ ਦੇ ਉਸ ਪਾਰ ਜਿਹੜੀ ਆ ਫੋਰਸ ਲਗਾਈ ਗਈ ਆ, ਫੋਰਸ ਲਗਾ ਦਿੱਤੀ ਗਈ ਆ, ਪੈਰਾਮਿਲਟਰੀ ਫੋਰਸ ਆ। ਤੇ ਬਾਕੀ ਦੂਜੇ ਪਾਸੇ ਪੁਲ ਦੇ ਉੱਪਰ ਪੁਲ ਦੇ ਉੱਪਰ ਵੀ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲਿਆਂ ਦੀਆਂ ਗੱਡੀਆਂ ਇੱਥੇ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਵਾਲੀਆਂ ਗੱਡੀਆਂ ਖੜੀਆਂ ਨੇ। ਜੋ ਤਸਵੀਰਾਂ ਇੱਕੀ ਨੂੰ ਇੱਕੀ ਫਰਵਰੀ ਤੇ ਤੇਰਾਂ ਫਰਵਰੀ ਨੂੰ ਦੇਖਣ ਨੂੰ ਮਿਲੀਆਂ ਸੀ, ਉਹ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਕਿਸਾਨਾਂ ਦਾ ਇਹ ਕਹਿਣਾ ਆ। ਕਿਸਾਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਉਹ ਵੀ ਇਹੀ ਕਹਿ ਰਹੇ ਨੇ ਕਿ ਸਾਨੂੰ ਨਹੀਂ ਲੱਗਦਾ ਕਿ ਅੱਜ ਵੀ ਅੱਗੇ ਜਾਣ ਦੇਣਗੇ, ਪਰ ਉਹਨਾਂ ਦੇ ਇਰਾਦੇ ਜਿਹੜੇ ਨੇ ਪੱਕੇ ਨੇ, ਕਿਉਂਕਿ ਅੱਜ ਇੱਕ ਬੜਾ ਹੀ ਖਾਸ ਦਿਨ ਆ, ਬੜਾ ਖਾਸ ਦਿਹਾੜਾ ਜਿਹੜਾ ਆ ਪੂਰੀ ਦੁਨੀਆ ਦੇ ਵਿੱਚ ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਤੇ ਅੱਜ ਉਸ ਗੁਰੂ ਸਾਹਿਬ ਦਾ ਆਸਰਾ ਲੈ ਕੇ ਅੱਜ ਕਿਸਾਨ ਜਿਹੜੇ ਨੇ ਦਿੱਲੀ ਵੱਲ ਚਾਲੇ ਪਾਉਣਗੇ। ਥੋੜੀ ਦੇਰ ਦੇ ਬਾਅਦ ਕਿਸਾਨ ਦਿੱਲੀ ਵੱਲ ਜਾਣਗੇ, ਪਰ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਕਿ ਨਦੀ ਦੇ ਉਸ ਪਾਰ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਫੋਰਸ ਤਿਆਰ ਬਰ ਤਿਆਰ ਖੜੀ ਆ। ਤਾਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਸਾਨ ਜਿਹੜੇ ਅੱਜ ਅੱਗੇ ਜਾਣ ਦੇ ਵਿੱਚ ਸਫਲ ਹੋਣਗੇ, ਕਿਉਂਕਿ ਅੱਜ ਕਿਸਾਨਾਂ ਨੇ ਕੋਈ ਟਰੈਕਟਰ ਲੈ ਕੇ ਨਹੀਂ ਜਾਣਾ, ਕਿਸਾਨਾਂ ਨੇ ਕੋਈ ਟਰਾਲੀਆਂ ਲੈ ਕੇ ਨਹੀਂ ਜਾਣੀਆਂ, ਬਲਕਿ ਅੱਜ ਕਿਸਾਨ ਜਾਣਗੇ ਤਾਂ ਸਿਰਫ ਤੇ ਸਿਰਫ ਪੈਦਲ ਜਾਣਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦੇ ਜਿਹੜੇ ਨੇ ਇੰਤਜ਼ਾਮ ਲੱਗ ਰਹੇ ਨੇ, ਉਹ ਇਹੀ ਬਿਆਨ ਕਰ ਰਹੇ ਨੇ ਕਿ ਸ਼ਾਇਦ ਅੱਜ ਵੀ ਕਿਸਾਨ ਜਿਹੜੇ ਨੇ ਅੱਗੇ ਵੱਲ ਨਹੀਂ ਜਾ ਸਕਣਗੇ। ਪਰ ਕਿਸਾਨ ਕਹਿ ਰਹੇ ਨੇ ਕਿ ਭਾਵੇਂ ਸਾਨੂੰ ਅੱਜ ਰੋਕਣ, ਭਾਵੇਂ ਸਾਨੂੰ ਕੱਲ ਰੋਕਣ, ਅਸੀਂ ਲਗਾਤਾਰ ਜਿਹੜਾ ਇਹ ਕੋਸ਼ਿਸ਼ਾਂ ਕਰਦੇ ਰਹਾਂਗੇ। ਮਾਰਚ ਤੱਕ ਦੀਆਂ ਸਾਡੀਆਂ ਤਿਆਰੀਆਂ ਹੋ ਚੁੱਕੀਆਂ ਨੇ, ਅੱਗੇ ਦਾ ਸਮਾਂ ਦੱਸੇਗਾ, ਅੱਗੇ ਦੀ ਤਿਆਰੀ ਜਿਹੜੀ ਅਸੀਂ ਫਿਰ ਉਲੀਕਾਂਗੇ। ਪਰ ਫਿਲਹਾਲ ਅੱਜ ਦਾ ਦਿਨ ਬਹੁਤ ਖਾਸ ਦਿਨ ਮੰਨਿਆ ਜਾ ਰਿਹਾ। ਅੱਜ ਦਾ ਦਿਨ ਦੇਖਣ ਵਾਲੀ ਗੱਲ ਹੈ ਕਿ ਆਖਰ ਕਦੋਂ ਤੱਕ ਕਿਸਾਨ ਇਸ ਤਰੀਕੇ ਦੇ ਨਾਲ ਜੱਦੋ-ਜਹਿਦ ਕਰਦੇ ਰਹਿਣਗੇ, ਤੇ ਆਖਰ ਜੱਦੋ-ਜਹਿਦ ਦੇ ਵਿੱਚ ਕਈ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ, ਕਈ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ। ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਆ ਇੱਕੀ ਸਾਲਾਂ ਦਾ, ਉਸ ਦੀ ਸ਼ਹੀਦੀ ਹੋਈ। ਇਸ ਬਾਰਡਰ ਦੇ ਉੱਤੇ ਕਈ ਕਿਸਾਨ ਜਿਹੜੇ ਸ਼ਹੀਦ ਹੋ ਗਏ, ਕਈ ਪਹਿਲਾਂ ਜ਼ਖਮੀ ਹੋਏ ਸੀ। ਹੰਝੂ ਗੈਸ ਦੇ ਗੋਲੇ ਜਦੋਂ ਚੱਲੇ ਸੀ ਤੇਰਾਂ ਫਰਵਰੀ ਤੇ ਇੱਕੀ ਫਰਵਰੀ ਨੂੰ, ਉਸ ਤੋਂ ਬਾਅਦ ਕਈ ਬਜ਼ੁਰਗ ਕਿਸਾਨ ਸੀ ਜਿਹੜੇ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਸੀ, ਉਹਨਾਂ ਨੇ ਸ਼ਹੀਦੀ ਪਾਈ ਆ। ਤਾਂ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬੈਠੇ ਨੇ, ਪਰ ਜੋ ਅੱਜ ਤਸਵੀਰਾਂ ਇੱਥੇ ਬੋਲ ਰਹੀਆਂ ਨੇ, ਜੋ ਤਸਵੀਰਾਂ ਨੇ ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਕਿ ਅੱਜ ਕਿਸਾਨ ਅੱਗੇ ਵੱਲ ਜਾਣਗੇ, ਪਰ ਇਰਾਦੇ ਕਿਸਾਨਾਂ ਦੇ ਪੱਕੇ ਨੇ। ਥੋੜੀ ਦੇਰ ਦੇ ਬਾਅਦ ਪਤਾ ਲੱਗ ਜਾ। ਇੱਕ ਵਾਰ ਫਿਰ ਜੁੜੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਥੋੜੀ ਦੇਰ ਤੋਂ ਬਾਅਦ ਕੂਚ ਕਰਨਗੇ। ਇੱਕ ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ। ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਜਿਹੜਾ ਆ ਇਸੇ ਥਾਂ ਤੋਂ ਅੱਗੇ ਵੱਲ ਵਧੇਗਾ, ਦਿੱਲੀ ਕੂਚ ਕਰੇਗਾ। ਤੇਰਾਂ ਫਰਵਰੀ ਨੂੰ ਵੀ ਦਿੱਲੀ ਕੂਚ ਕਰਨ ਦੀ ਕੋਸ਼ਿਸ਼ਾਂ ਹੋਈਆਂ, ਇੱਕੀ ਫਰਵਰੀ ਨੂੰ ਵੀ ਕੋਸ਼ਿਸ਼ਾਂ ਹੋਈਆਂ, ਪਰ ਸਫਲ ਨਹੀਂ ਹੋਏ। ਤਾਂ ਅੱਜ ਛੇ ਤਰੀਕ ਨੂੰ ਫਿਰ ਤੋਂ ਕਿਸਾਨ ਦਿੱਲੀ ਕੂਚ ਕਰਨ ਦਾ ਵੱਡਾ ਐਲਾਨ ਕਰ ਚੁੱਕੇ। ਥੋੜੀ ਹੀ ਦੇਰ ਦੇ ਬਾਅਦ ਕੂਚ ਕਰਨਗੇ, ਪਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਜਿਹੜੇ ਪ੍ਰਬੰਧ ਨੇ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜੋ ਪ੍ਰਬੰਧ ਅੱਜ ਇੱਥੇ ਕੀਤੇ ਹੋਏ ਨੇ, ਉਹ ਇਉਂ ਲੱਗਦਾ ਕਿ ਅੱਜ ਵੀ ਸ਼ਾਇਦ ਇੱਥੇ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਜੋ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਮੈਂ ਜੋ ਜ਼ੂਮ ਕਰਕੇ ਦਿਖਾ ਰਿਹਾ ਤਸਵੀਰਾਂ ਕਿਸ ਤਰੀਕੇ ਦੇ ਨਾਲ ਨਦੀ ਦੇ ਉਸ ਪਾਰ ਜਿਹੜੀ ਆ ਫੋਰਸ ਲਗਾਈ ਗਈ ਆ, ਫੋਰਸ ਲਗਾ ਦਿੱਤੀ ਗਈ ਆ, ਪੈਰਾਮਿਲਟਰੀ ਫੋਰਸ ਆ। ਤੇ ਬਾਕੀ ਦੂਜੇ ਪਾਸੇ ਪੁਲ ਦੇ ਉੱਪਰ ਪੁਲ ਦੇ ਉੱਪਰ ਵੀ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲਿਆਂ ਦੀਆਂ ਗੱਡੀਆਂ ਇੱਥੇ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਵਾਲੀਆਂ ਗੱਡੀਆਂ ਖੜੀਆਂ ਨੇ। ਜੋ ਤਸਵੀਰਾਂ ਇੱਕੀ ਨੂੰ ਇੱਕੀ ਫਰਵਰੀ ਤੇ ਤੇਰਾਂ ਫਰਵਰੀ ਨੂੰ ਦੇਖਣ ਨੂੰ ਮਿਲੀਆਂ ਸੀ, ਉਹ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਕਿਸਾਨਾਂ ਦਾ ਇਹ ਕਹਿਣਾ ਆ, ਕਿਸਾਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਉਹ ਵੀ ਇਹੀ ਕਹਿ ਰਹੇ ਨੇ ਕਿ ਸਾਨੂੰ ਨਹੀਂ ਲੱਗਦਾ ਕਿ ਅੱਜ ਵੀ ਅੱਗੇ ਜਾਣ ਦੇਣਗੇ, ਪਰ ਉਹਨਾਂ ਦੇ ਇਰਾਦੇ ਜਿਹੜੇ ਨੇ ਪੱਕੇ ਨੇ, ਕਿਉਂਕਿ ਅੱਜ ਇੱਕ ਬੜਾ ਹੀ ਖਾਸ ਦਿਨ ਆ, ਬੜਾ ਖਾਸ ਦਿਹਾੜਾ ਜਿਹੜਾ ਆ ਪੂਰੀ ਦੁਨੀਆ ਦੇ ਵਿੱਚ ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਤੇ ਅੱਜ ਉਸ ਗੁਰੂ ਸਾਹਿਬ ਦਾ ਆਸਰਾ ਲੈ ਕੇ ਅੱਜ ਕਿਸਾਨ ਜਿਹੜੇ ਨੇ ਦਿੱਲੀ ਵੱਲ ਚਾਲੇ ਪਾਉਣਗੇ। ਥੋੜੀ ਦੇਰ ਦੇ ਬਾਅਦ ਕਿਸਾਨ ਦਿੱਲੀ ਵੱਲ ਜਾਣਗੇ, ਪਰ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਕਿ ਨਦੀ ਦੇ ਉਸ ਪਾਰ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਫੋਰਸ ਤਿਆਰ ਬਰ ਤਿਆਰ ਖੜੀ ਆ। ਤਾਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਸਾਨ ਜਿਹੜੇ ਅੱਜ ਅੱਗੇ ਜਾਣ ਦੇ ਵਿੱਚ ਸਫਲ ਹੋਣਗੇ, ਕਿਉਂਕਿ ਅੱਜ ਕਿਸਾਨਾਂ ਨੇ ਕੋਈ ਟਰੈਕਟਰ ਲੈ ਕੇ ਨਹੀਂ ਜਾਣਾ, ਕਿਸਾਨਾਂ ਨੇ ਕੋਈ ਟਰਾਲੀਆਂ ਲੈ ਕੇ ਨਹੀਂ ਜਾਣੀਆਂ, ਬਲਕਿ ਅੱਜ ਕਿਸਾਨ ਜਾਣਗੇ ਤਾਂ ਸਿਰਫ ਤੇ ਸਿਰਫ ਪੈਦਲ ਜਾਣਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦੇ ਜਿਹੜੇ ਨੇ ਇੰਤਜ਼ਾਮ ਲੱਗ ਰਹੇ ਨੇ, ਉਹ ਇਹੀ ਬਿਆਨ ਕਰ ਰਹੇ ਨੇ ਕਿ ਸ਼ਾਇਦ ਅੱਜ ਵੀ ਕਿਸਾਨ ਜਿਹੜੇ ਨੇ ਅੱਗੇ ਵੱਲ ਨਹੀਂ ਜਾ ਸਕਣਗੇ। ਪਰ ਕਿਸਾਨ ਕਹਿ ਰਹੇ ਨੇ ਕਿ ਭਾਵੇਂ ਸਾਨੂੰ ਅੱਜ ਰੋਕਣ, ਭਾਵੇਂ ਸਾਨੂੰ ਕੱਲ ਰੋਕਣ, ਅਸੀਂ ਲਗਾਤਾਰ ਜਿਹੜਾ ਇਹ ਕੋਸ਼ਿਸ਼ਾਂ ਕਰਦੇ ਰਹਾਂਗੇ। ਮਾਰਚ ਤੱਕ ਦੀਆਂ ਸਾਡੀਆਂ ਤਿਆਰੀਆਂ ਹੋ ਚੁੱਕੀਆਂ ਨੇ, ਅੱਗੇ ਦਾ ਸਮਾਂ ਦੱਸੇਗਾ, ਅੱਗੇ ਦੀ ਤਿਆਰੀ ਜਿਹੜੀ ਅਸੀਂ ਫਿਰ ਉਲੀਕਾਂਗੇ। ਪਰ ਫਿਲਹਾਲ ਅੱਜ ਦਾ ਦਿਨ ਬਹੁਤ ਖਾਸ ਦਿਨ ਮੰਨਿਆ ਜਾ ਰਿਹਾ। ਅੱਜ ਦਾ ਦਿਨ ਦੇਖਣ ਵਾਲੀ ਗੱਲ ਹੈ ਕਿ ਆਖਰ ਕਦੋਂ ਤੱਕ ਕਿਸਾਨ ਇਸ ਤਰੀਕੇ ਦੇ ਨਾਲ ਜੱਦੋ-ਜਹਿਦ ਕਰਦੇ ਰਹਿਣਗੇ, ਤੇ ਆਖਰ ਜੱਦੋ-ਜਹਿਦ ਦੇ ਵਿੱਚ ਕਈ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ, ਕਈ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ। ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਆ ਇੱਕੀ ਸਾਲਾਂ ਦਾ, ਉਸ ਦੀ ਸ਼ਹੀਦੀ ਹੋਈ। ਇਸ ਬਾਰਡਰ ਦੇ ਉੱਤੇ ਕਈ ਕਿਸਾਨ ਜਿਹੜੇ ਸ਼ਹੀਦ ਹੋ ਗਏ, ਕਈ ਪਹਿਲਾਂ ਜ਼ਖਮੀ ਹੋਏ ਸੀ। ਹੰਝੂ ਗੈਸ ਦੇ ਗੋਲੇ ਜਦੋਂ ਚੱਲੇ ਸੀ ਤੇਰਾਂ ਫਰਵਰੀ ਤੇ ਇੱਕੀ ਫਰਵਰੀ ਨੂੰ, ਉਸ ਤੋਂ ਬਾਅਦ ਕਈ ਬਜ਼ੁਰਗ ਕਿਸਾਨ ਸੀ ਜਿਹੜੇ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਸੀ, ਉਹਨਾਂ ਨੇ ਸ਼ਹੀਦੀ ਪਾਈ ਆ। ਤਾਂ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬੈਠੇ ਨੇ, ਪਰ ਜੋ ਅੱਜ ਤਸਵੀਰਾਂ ਇੱਥੇ ਬੋਲ ਰਹੀਆਂ ਨੇ, ਜੋ ਤਸਵੀਰਾਂ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਕਿ ਅੱਜ ਕਿਸਾਨ ਅੱਗੇ ਵੱਲ।